ਸਤਿਕਾਰਯੋਗ ਪੰਜਾਬ ਵਾਸੀਓ, ਕੁਝ ਦਿਨਾਂ ਤੋਂ ਜੋ ਪੰਜਾਬ ਦੇ ਹਾਲਾਤ ਬਣੇ ਨੇ, ਉਹ ਬਹੁਤ ਹੀ ਚਿੰਤਾਜਨਕ ਹੈ। 2 ਸਾਲ ਪਹਿਲਾਂ ਜਿਵੇਂ ਮੋਰਚਾ ਲਾ ਕੇ ਕਿਸਾਨ ਯੂਨੀਅਨ ਨੇ ਔਰ ਸੈਂਟਰ ਗਵਰਨਮੈਂਟ ਨੇ, ਕੇਂਦਰ ਨੇ ਸਾਰਾ ਕੁਝ ਕਿਸਾਨੀ ਮੰਗਾਂ ਨੂੰ ਮੰਨ ਲਿਆ ਸੀ। ਬਾਅਦ ਵਿੱਚ ਉਸ ਨੂੰ ਅਮਲੀ ਜਾਮਾ ਨਹੀਂ ਪਹਿਨਾਇਆ ਗਿਆ। ਤੋਂ ਫਿਰ ਕਿਸਾਨ ਯੂਨੀਅਨ ਨੇ ਇਸ ਵਾਰ ਫਿਰ ਨਵੀਂ ਐਜੀਟੇਸ਼ਨ ਕਰਨ ਦੀ ਗੱਲ ਕੀਤੀ ਗਈ ਕਿ ਸਾਡੀਆਂ ਹੱਕੀ ਮੰਗਾਂ ਹੈ। ਆਪਾਂ ਸਾਰੇ ਜਾਣਦੇ ਹਾਂ ਕਿ ਪੰਜਾਬ ਖੇਤੀਬਾੜੀ ਜਿਹੜੀ ਸਾਡਾ ਮੁੱਖ ਕਿੱਤਾ ਹੈ, ਇਸੇ ਨਾਲ ਹੀ ਸਾਡਾ ਗੁਜ਼ਾਰਾ, ਇਸੇ ਨਾਲ ਸਾਡੀ ਤਰੱਕੀ ਹੈ। ਔਰ ਉਹਦੇ ਤੇ ਬਹੁਤ ਸਾਰੇ ਵੱਡੇ ਧੱਕੇ, ਜਿਵੇਂ ਕਿ ਸਾਡੀ MSP ਦੀ ਗੱਲ ਹੈ, ਹੋਰ ਬਹੁਤ ਸਾਰੀਆਂ ਕਿਸਾਨੀ ਮੰਗਾਂ, ਉਹਦਾ ਚੱਲ ਰਿਹਾ ਹੈ। ਜਦੋਂ ਹੁਣ ਐਜੀਟੇਸ਼ਨ ਦੀ ਗੱਲ ਕੀਤੀ ਗਈ ਤੇ ਸਾਡੇ ਗੁਆਂਢੀ ਸੂਬੇ ਨੇ, ਹਰਿਆਣੇ ਵਾਲਿਆਂ ਨੇ ਬੈਰੀਕੇਟਿੰਗ ਕਰਕੇ ਸਾਨੂੰ ਪੰਜਾਬੀਆਂ ਨੂੰ ਦਿੱਲੀ ਜਾਣ ਤੋਂ ਵੀ ਰੋਕਿਆ ਹੈ। ਹਾਲਾਂਕਿ ਸਾਰੇ ਦੇਸ਼ ਦੀ ਸਾਂਝੀ ਮੰਗ ਹੈ, ਕਿਸਾਨੀ ਦੀ ਮੰਗ ਹੈ ਔਰ ਵਾਜਬ ਹੈ, ਇਹਦੇ 'ਚ ਕੋਈ ਵੀ ਸ਼ੱਕ ਨਹੀਂ। ਪਰ ਜਿਸ ਤਰ੍ਹਾਂ ਦਾ ਇਹ ਧੱਕਾ ਕੀਤਾ ਜਾਂਦਾ, ਇੱਕ ਵਾਰੀ ਪਹਿਲਾਂ ਵੀ ਜਦੋਂ ਏਸ਼ੀਅਨ ਗੇਮਾਂ ਹੋਈਆਂ ਸਨ, ਉਦੋਂ ਚੌਧਰੀ ਭਜਨ ਲਾਲ ਮੁੱਖ ਮੰਤਰੀ ਸਨ, ਉਸ ਵੇਲੇ ਬਹੁਤ ਵੱਡਾ ਧੱਕਾ, ਸਾਨੂੰ ਉਹ ਖੇਡਾਂ ਦੇਖਣ ਨਹੀਂ ਦਿੱਤੀਆਂ ਗਈਆਂ ਸਨ। ਮੈਂ ਕੇਂਦਰ ਨੂੰ ਵੀ ਕਹੂੰਗਾ ਕਿ ਉਹ ਦਖਲ ਦੇ ਕੇ, ਕਿ ਸਾਡਾ ਆਪਣਾ ਅਧਿਕਾਰ ਹੈ, ਮਨੁੱਖੀ ਅਧਿਕਾਰ ਹੈ ਕਿ ਅਸੀਂ ਆਪਣੀ ਰਾਜਧਾਨੀ ਵਿੱਚ ਜਾ ਸਕਦੇ ਹਾਂ, ਅਸੀਂ ਰੋਸ ਮੁਜ਼ਾਹਰਾ ਵੀ ਕਰ ਸਕਦੇ ਹਾਂ, ਜੋ ਕਿ ਸ਼ਾਂਤਮਈ ਹੁੰਦਾ, ਸ਼ਾਂਤਮਈ ਕਰਨ ਲਈ ਜਾ ਰਹੇ ਹੈ ਔਰ ਉਹਦੇ ਵੱਲ ਧਿਆਨ ਦੇਣਾ ਚਾਹੀਦਾ ਹੈ। ਇੱਥੋਂ ਤੱਕ ਕਿ ਕਈ ਜਿਵੇਂ ਪ੍ਰਿਤਪਾਲ ਜੀ ਤੇ ਹੋਰ ਵੀ ਨੌਜਵਾਨਾਂ ਨੂੰ ਉੱਥੇ ਬੰਦੀ ਬਣਾਇਆ ਗਿਆ ਹੈ। ਉਹ ਸ਼ਾਇਦ PGI Rohtak ਵਿੱਚ ਨੇ, ਜਿੱਥੇ ਉਹਨਾਂ ਦੇ ਵਾਰਸਾਂ ਨੇ ਸਮਝਿਆ ਕਿ ਅਸੀਂ DMC ਜਾਂ ਕਿਤੇ ਹੋਰ ਲਿਜਾਈਏ, ਇਹਨਾਂ ਦਾ ਇਲਾਜ ਚੰਗਾ ਹੋ ਜਾਵੇ। ਉਹਨੂੰ ਪਤਾ ਨਹੀਂ ਉਹਨਾਂ ਦੀ ਮਾੜੀ ਮਨਸ਼ਾ ਉਸ ਸਰਕਾਰ ਦੀ, ਉੱਥੋਂ ਉਹਨਾਂ ਨੂੰ ਰੈਫਰ ਨਹੀਂ ਕਰਨ ਦਿੱਤਾ ਜਾ ਰਿਹਾ। ਹਾਈ ਕੋਰਟ ਨੇ ਵੀ ਦਖਲ ਦਿੱਤਾ ਹੈ, ਮੇਰਾ ਖਿਆਲ ਉਹ ਜਿਹੜਾ ਵਾਰੰਟ ਅਫਸਰ ਆ, ਉਹ ਵੀ ਮੋੜ ਦਿੱਤਾ ਗਿਆ। ਸਰਦਾਰ ਭਗਵੰਤ ਸਿੰਘ ਪੰਜਾਬ ਸਰਕਾਰ ਵੱਲੋਂ, ਮਾਨ ਸਾਹਿਬ ਵੱਲੋਂ ਔਰ ਚੀਫ ਸੈਕਟਰੀ ਵੱਲੋਂ ਇਹ ਚਿੱਠੀ ਵੀ ਲਿਖੀ ਗਈ ਹੈ ਸੈਂਟਰ ਗਵਰਨਮੈਂਟ ਨੂੰ ਔਰ ਨਾਲ ਹਰਿਆਣਾ ਗਵਰਨਮੈਂਟ ਨੂੰ ਵੀ ਕਿ ਸਾਡੇ ਜਿਹੜੇ ਨੌਜਵਾਨ ਇੱਧਰੋਂ ਲਾਪਤਾ ਨੇ, ਤੁਹਾਡੇ ਕੋਲ ਹੈ, ਤੇ ਉਹ ਸਾਨੂੰ ਪੰਜਾਬ ਨੂੰ ਵਾਪਸ ਦੇਣੇ ਚਾਹੀਦੇ ਆ। ਹਾਲਾਤ ਸਾਰੇ ਲੋਕ ਚਾਹੁੰਦੇ ਆ ਕਿ ਅਸੀਂ ਪੰਜਾਬ ਵਾਲੇ ਹਮੇਸ਼ਾ ਸ਼ਾਂਤੀ ਚਾਹੁੰਦੇ ਤੇ ਸ਼ਾਂਤੀ ਨਾਲ ਆਪਣੇ ਹੱਕ ਮੰਗਣੇ ਚਾਹੁੰਦੇ ਆ। ਸੋ ਅੱਜ ਦੇ ਦਿਨ ਜਿਹੜੇ ਬੜੇ ਇਸ ਤਰ੍ਹਾਂ ਦੇ ਚੱਲ ਰਹੇ ਆ ਕਿ ਸਾਰਿਆਂ ਨੂੰ ਬਹੁਤ ਵੱਡਾ ਫਿਕਰ ਹੈ। ਫਿਰ ਵੀ ਮੈਂ ਸਾਰਿਆਂ ਲਈ ਬੇਨਤੀ ਕਰੂੰਗਾ, ਪੰਜਾਬ ਵਾਸੀਆਂ ਲਈ, ਕਿ ਅਸੀਂ ਆਪਣਾ ਸੁੱਖ ਨਾਲ, ਸ਼ਾਂਤੀ ਨਾਲ ਇਹ ਜਿਹੜਾ ਐਜੀਟੇਸ਼ਨ ਚਲਾ ਕੇ ਅਸੀਂ ਆਪਣੇ ਲਈ ਔਰ ਪੰਜਾਬ ਲਈ ਭਲਾ ਮੰਗੀਏ।